ੰਦਰਾ ਉਹਨਾਂ ਕਹੇ ਆ ਮੈਂ ਕੁਵਾਰਾ ਥੋੜਾ ਜਿਆਦਾ ਸੁਣਾ ਚਾਹੁੰਦੀ ਆ ਕਿ ਪ੍ਰਧਾਨਗੀ ਦੇ ਉਹਦੇ ਲਈ ਮੈਨੂੰ ਜਿਹੜਾ ਆ ਦੁਬਾਰ ਤੋਂ ਜਣਕੀ ਜਤਿੰਦਰ ਕੌਰ ਸੰਦੋਨੋ ਪ੍ਰਧਾਨ ਬਣਾਇਆ ਗਿਆ ਆ ਔਰ ਮੀਤ ਪ੍ਰਧਾਨ ਸ਼੍ਰੀਮਤੀ सुरेंद्र ਕੌਰ ਬਾੜਾ ਤੇ ਸ਼੍ਰੀਮਤੀ सुरेंद्र ਕੌਰ ਪਰਮਾਤ ਤੇ ਮੀਤ ਪ੍ਰਧਾਨ ਜਿਹੜਾ ਆ ਲਖਵੀਰ ਸਿੰਘ ਲੱਬਾ ਜਰਨਲ ਸਕੱਤਰ ਗੁਰਸੇਵਕ ਸਿੰਘ ਢਿੱਲੋਂ ਤੇ ਸਕੱਤਰ ਸਖਤੇਵ ਸਿੰਘ ਕੁੱਕੂ ਤੇ ਸੰਪੂਰਨ ਸਿੰਘ ਜਾਨਜੀ ਰਣਜੀਤ ਸਿੰਘ ਤੇ ਗੁਲਜਾਰ ਸਿੰਘ ਔਰ ਪ੍ਰੈਸ ਕਤਰ ਜਸਵੀਰ ਸਿੰਘ ਢਿੱਲੋਂ ਔਰ ਜਗਦੇਵ ਸਿੰਘ ਜੱਗਾ ਮਨੀਸ਼ਾ ਤੇ ਸਵਰਨ ਸਿੰਘ ਰਿੰਕੂ ਸਵਰਨ ਸਿੰਘ ਰਿੰਕੂ ਸਰਪ੍ਰਸਤ ਮੇਰੀ ਬੇਟੀ ਜੀਵਨਜੋਤ ਕੋਰ ਸੰਧੂ ਕਾਰਜਕਾਰੀ ਕਮੇਟੀ ਦੇ ਵਿੱਚ ਬਲਵੰਤ ਸਿੰਘ ਬਿਰਕ ਜਗਪਾਲ ਸਿੰਘ ਦਲਵੀਰ ਸਿੰਘ ਗਲੇਰ ਕਰਨਜੀਤ ਰஞ்சிਤ ਕੋਰ ਰਜਿੰਦਰ ਕੁਮਾਰ ਉਪੜਾ ਕਰਨੈਲ ਸਿੰਘ ਸਿੱਗਿਆ ਅਮਰੀਕ ਸਿੰਘ ਧਰੋੜ ਕੁਲਦੀਪ ਸਿੰਘ ਭੈਣ ਸਾਹਿਬ ਤੇ ਅਨਿਲ ਫਤਿਹਗੜ ਜੱਟਾ ਜਿਹੜੇ ਅਸੀਂ ਕਾਰਜਕਾਰੀ ਕਮੇਟੀ ਦੇ ਵਿੱਚ ਰੱਖੇ ਨੇ ਤੇ ਜਿੰਨੇ ਵੀ ਸਾਡੇ ਇੱਥੇ ਮੈਂਬਰ ਲਾਏ ਨੇ ਅਸੀਂ ਅੱਜ ਸਾਰਿਆਂ ਨੂੰ ਬਹੁਤ-ਸਾਰੀਆਂ ਮੁਬਾਰਕਾਂ ਮੈਨੂੰ ਇੰਜੀਨੀਅਰ ਮੇਤ ਪ੍ਰਧਾਨ ਦੁਆਰਾ ਬੋਲਿਆ ਸੁਮਿੰਦਰ ਕੁਰੜਾ ਉਹ ਬਾਤ ਕੁਝ ਜਿੰਨੇ ਵੀ ਇੱਥੇ ਮੈਂਬਰ ਅਸੀਂ ਲਗਾਏ ਨੇ ਮੈਨੂੰ ਆ ਪੂਰਨ ਉਮੀਦ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆ ਕੰਮ ਕਰਨ ਦੀ ਜਿਹੜੀ ਮੈਂ ਜਿਹੜੀ ਹੈ ਉਹ ਕਮੇਟੀ ਚੋਂ ਜਿਹੜੀ ਹੋ ਗਈ। ਸੋ ਤਾਂ ਕੁਝ ਨਹੀਂ। ਕਿੰਨੇ ਇੱਕ ਮੈਂਬਰਾਂ ਦੀ ਜਿਹੜੀ ਕਮੇਟੀ ਕੌਂਸਲਤੀ ਹੈ। ਅਸੀਂ ਮੇਨ ਮੈਂਬਰ 11 ਲਾਏ ਆ ਕਮੇਟੀ ਦੇ ਵਿੱਚ ਮੈਂਬਰ। ਇਹਨਾਂ ਕਮੇਟੀयां ਜੀਵਨ ਨੂੰ ਜਿਹੜੀ ਅਸਾਂ ਕਰਾਂਦੇ ਜਿਹੜੇ ਕੰਮ ਆਏ ਨੇ ਤਾਂ ਕੀ ਦੇਖਦੇ ਹੋ ਥੇ ਲੈ ਕੇ ਕਿਸ ਤਰ੍ਹਾਂ ਕਿਜੋ। ਇੱਥੇ ਅਸੀਂ ਜਿਹੜੇ ਸਾਰੇ ਲੇਖਕਾਂ ਇਕੱਠੇ ਹੁੰਨੇ ਆ ਤੇ ਸੋਨਾ ਲਿਖਦੇ ਆ ਜਿਹੜੇ ਆਪਣੇ ਪਰਚੋਲ ਕਰਦੇ ਆ ਆਪਣੀ ਆਪਣੀ ਕਵਤਾ ਸੁਣਾਉਂਦੇ ਆ ਸਾਰੇ ਆਉਂਦੇ ਆ ਲੇਖਕ ਤੇ ਜਿੰਨੇ ਵੀ ਸਾਡੇ ਨਾਲ ਪੁਰਾਣੇ ਵੀ ਜੁੜੇ ਹੋਣੇ ਉਹ ਵੀ ਪਹੁੰਚਦੇ ਨੇ ਅਸੀਂ ਉਹਨਾਂ ਨੂੰ ਵੀ ਬਧੀ ਔਦੇ ਦੇ ਕੇ ਸ਼ਾਨ ਬਣਾਈ ਆ ਆਪਣੀ ਜੀਵਨ ਜੋਤ ਸਹਿਬਾ ਦੀ ਔਰ ਸਾਡੇ ਨਾਲ ਰਣਜੀਤ ਅੰਕਲ ਜਿਹੜੇ ਨੇ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਜਿਹੜੇ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਹੁੰਦੇ ਨੇ ਤੇ ਔਰ ਜਿੰਨੇ ਵੀ ਇੱਥੇ ਲੈ ਕੇ ਪਹੁੰਚਦੇ ਨੇ ਆਪਣੀਆਂ ਆਪਣੀਆਂ ਕਵਤਾਵਾਂ ਸੁਣਾਉਂਦੇ ਨੇ ਤੇ ਫਿਰ ਉਹਨਾਂ ਕਵਤਾਵਾਂ ਦੀ ਜਿਹੜੀ ਕੋਰਚੋਲ ਹੁੰਦੀ ਆ ਜਿਹੜਾ ਵੀ ਕੁਝ ਉਹਦੇ ਵਿੱਚ ਕੁਝ ਗਲਤੀਆਂ ਹੁੰਦੀਆਂ ਨੇ ਫਿਰ ਉਹਨੂੰ ਸੁਧਾਰਦੇ ਆ ਜਿਦਾਂ ਆਪਾਂ ਇਹਨੇ ਮੀਟਿੰਗ ਕੀਤੀਆਂ ਨੇ ਹਾਂਜੀ ਹਰ ਮਹੀਨੇ ਇਹ ਦੂਜੇ ਸ਼ਨੀਵਾਰ ਮੀਟਿੰਗ ਹੁੰਦੀ ਆ ਆ ਲਾਇਬ੍ਰੇਰੀ ਹਾਲ ਦੇ ਵਿੱਚ ਅੱਜ ਦੇ ਜੋ ਚੌਣਾ ਸਾਡੀ ਜੀਵਨ ਪੰਜਾਬੀ ਜੀਵਨ ਜੋਤ ਪੰਜਾਬੀ ਸਹਿਜ ਸਭਾ ਦੀ ਇਹ 2 ਸਾਲ ਲਈ ਕੀਤੀ ਗਈ ਆ ਸਾਰਕ ਸੰਮਤੀ ਨਾਲ ਚੌਣਾ ਕੀਤੀ ਗਈ ਆ ਦੁਬਾਰਾ ਤੁਹਾਨੂੰ ਪਹਿਲਾਂ ਮੈਡਮ ਜਿਤੇਂਦਰ ਕੌਰ ਸਿੰਧੂ ਨੇ ਦੱਸਿਆ ਇਹ ਉਹੀ ਪ੍ਰਧਾਨ ਬਣਾਏ ਗਏ ਨੇ ਬਾਕੀ ਸਾਰੇ ਹੋਰ ਮੈਂਬਰ ਜੋ ਇਹ ਪੰਜਾਬੀ ਸਹਿਜ ਸਭਾ ਇਹ ਮਹੀਨਾ ਬਾਅਦ ਇੱਕ ਵਾਰ ਮੀਟਿੰਗ ਕਰਦੇ ਨੇ ਇੱਥੇ ਫਿਰ ਇੱਕ ਜੋ ਪਾਰਟਿਸਪੈਂਟ ਮੈਂਬਰ ਨੇ ਆਪਣੀ ਰਚਨਾ ਕੋ ਗੀਤ ਗਜ਼ਲ ਜਾਂ ਸਮਾਜ ਦੇ ਵਿੱਚ ਜੋ ਕਿਸੇ ਕਿਸਮ ਦਾ ਉਹਨਾਂ ਮਨ ਦੇ ਵਿੱਚ ਹੁੰਦੀ ਹੈ ਗੱਲਬਾਤ ਇੱਥੇ ਸਾਂਝੀ ਕਰਦੇ ਨੇ ਬਹੁਤ ਅੱਛਾ ਉਪਰਾਨਾ ਪੰਜਾਬ ਦੇ ਸੱਭਿਆਚਾਰ ਨੂੰ ਸਾਹਮਣੇ ਰੱਖਦੇ ਨੇ ਇਹ ਜੀਵਨ ਜੋਤ ਪੰਜਾਬੀ ਸਹਿਜ ਸਭਾ ਜਿਵੇਂ ਤੀਆਂ ਦੀ ਲੋਹੜੀ ਤੇ ਤੀਆਂ ਦਾ ਤਿਹਾਰ ਤੇ ਹੋਰ ਜੋ ਕੋਈ ਪ੍ਰੋਗਰਾਮ ਹੁੰਦਾ ਹੈਗਾ ਹੈ ਬਗਾਏ ਉਹ ਵੀ ਇਸ ਤਰ੍ਹਾਂ ਕਰਦੇ ਰਹਿੰਦੇ ਨੇ ਬੱਚਿਆਂ ਦੇ ਵਿੱਚ ਸਾਲ ਦੇ ਵਿੱਚ ਇੱਕ ਵਾਰ ਇਹ ਜੀਵਨ ਜੋਤ ਪੰਜਾਬੀ ਸਭਾ ਸਿੱਖੀ ਨਾਲ ਜੋੜਨ ਦੇ ਲਈ ਦਸਤਾਰ ਬੱਚਿਆਂ ਨੂੰ ਸਜਾਉਣ ਲਈ ਔਰ ਗੁਰਮੁਖੀ ਦਾ ਗਿਆਨ ਪੈਦਾ ਕਰਨ ਦੇ ਲਈ ਹੋਰ ਗੱਤਕੇ ਵਗੈਰਾ ਇਹ ਜਿਹਾ ਵੀ ਕੋਈ ਨਾ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ ਪੰਜਾਬ குரு ਕੀਰਾਨੀ ਚੱਕੀ ਦੇ ਸਾਨਯੁਗ ਅਧਿਕਾਰੀਆਂ ਕੀਤੇ ਜਾਏਗਾ ਸੈਕਟਰੀ ਮਹਾਰਾਜ ਜੀ ਨੇ ਸੋ ਪ੍ਰੋਟੋਕਾਲ ਕੀ ਹੈ ਕਦੇ ਸੱਤੀ ਦੇ ਵਿੱਚ ਵੀ ਤਖਾ ਜਿਹੜੇ ਲੋਕ ਨੇ ਆ ਜਿਹੜੇ 11 ਗਿਣਤਰੀ ਵਿੱਚ ਲੇਖਕ ਨਹੀਂ ਜਾਂ ਕਿਸੇ ਕਾਰਨ ਵਜਿਹਾ ਦੇ ਸਾਹਮਣੇ ਨਹੀਂ ਆ ਪਾਰੇ ਉਹਨਾਂ ਦੇ ਕਿਸਾਨ ਦਾ ਭਰਾਲਾ ਜਿਹੜਾ ਕੀਤਾ ਜਾ ਗਿਆ ਸਾਡੇ ਵੱਲੋਂ ਕੀ ਜਿਸਨਾਂ ਜਿਹੜੇ ਨਹੀਂ ਸਾਹਮਣੇ ਆ ਪਾਰੇ ਦੇਖੋ ਸਾਡਾ ਤਾਂ ਸਵਰਨਜੀ ਮਹਿਨਾਵਾਦ ਦੀ ਮੀਟਿੰਗ ਹੁੰਦੀ ਹੈ ਹਰੇਕ ਨੂੰ ਜੋ ਖੁੱਲਾ ਸੱਦਾ ਜਿਵੇਂ ਅੱਜ ਮਾਸਟਰ ਜੀ ਗੁਰਸੇਵਕ ਜੀ ਵੀ ਆਏ ਨੇ ਹੋਰ ਬਹੁਤ ਬੁੱਧ ਸਿੰਘ ਨੀਲੋਂ ਉਹ ਵੀ ਸਾਡੇ ਵਿੱਚ ਆਏ ਨੇ ਕਾਮ ਜੋ ਸਮੇਂ ਦੇ ਅਨੁਸਾਰ ਜੋ ਮਸਲਾ ਉਹਦੇ ਤੇ ਕਰਦੇ ਰਹਿੰਦੇ ਨੇ ਸਾਡੇ ਨਾਲ ਜੋ ਕ੍ਰਾਈਮ ਦੇ ਦਾ ਹੋਰ ਜਿੰਨੇ ਵੀ ਕੋਈ ਮਸਲੇ ਨੇ ਜਸਵੀਰ ਵੀ ਸਾਡੇ ਪ੍ਰੈਸਕਰਤਰ ਨੇ ਤੁਸੀਂ ਵੀ ਉਹ ਅਸੀਂ ਸਾਰਿਆਂ ਨੂੰ ਇਹੀ ਆ ਵੀ ਖੁੱਲਾ ਸੱਦਾ ਜੋ ਆਪਣੇ ਮਨ ਦੀ ਕੋਈ ਗੱਲ ਕਹਿਣੀ ਚਾਹੁੰਦਾ ਇਹ ਸਭਾ ਦੇ ਨਾਲ ਆ ਕੇ ਜੁੜੇ ਤੇ ਆਪਣੇ ਇਸ ਮੰਚ ਤੇ ਆ ਗਿਆ ਸਾਂਝੀ ਕਰੇ ਨਾਮ ਨਹੀਂ ਸੀ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਤੁਸੀਂ ਬਹੁਤ ਵਧੀਆ ਜਣੀ ਗੱਲ ਕੀਤੀ ਗਈ ਹੈ ਤਾਂ ਕਰਵਾ ਜਿਹੜਾ ਤੁਹਾਨੂੰ ਉਹਦਾ ਦਿੱਤਾ ਗਿਆ ਸਰ ਮੈਨੂੰ ਮੀਟਿੰਗ ਦੇ ਵਿੱਚ ਪ੍ਰੋਸੈਸ ਕਰਤਾ ਦਾ ਉਦੋਂ ਦਿੱਤਾ ਗਿਆ ਮੈਨੂੰ ਮੈਂ ਪਿਛਲੇ 1.5 ਸਾਲ ਤੋਂ ਮੀਟਿੰਗ ਦੇ ਵਿੱਚ ਆ ਰਹੀ ਹਾਂ ਤੇ ਮੈਨੂੰ ਸ਼ੁਰੂ ਤੋਂ ਹੀ ਸਾਹਿਤ ਨੂੰ ਬਹੁਤ ਪਿਆਰ ਹੈ ਲਿਖਣਾ ਤੇ ਸੁਣਨਾ ਵਧੀਆ ਲੱਗਦਾ ਸੀ ਇੱਥੇ ਆ ਕੇ ਮਤਲਬ ਬਹੁਤ ਐਕਸਪੀਰੀਅੰਸ ਵਧੀਆ ਰਿਹਾ ਤੇ ਬਹੁਤ ਰੀਅਰ ਹੀ ਹੁੰਦਾ ਕਿ ਕਦੇ ਕੋਈ ਪਰਸਨਲ ਰੀਜ਼ਨ ਕਰਕੇ ਮੀਟਿੰਗ ਮਿਸ ਹੋ ਰਹੀ ਪਰ ਮੀਟਿੰਗ ਚੋਂ ਨਾਲ ਗਿਆਨ ਵਿੱਚ ਵਾਧਾ ਹੀ ਹੁੰਦਾ ਜਿਵੇਂ ਫ੍ਰੈਸ਼ੀਟਾ ਵਗੈਰਾ ਲਿਖਦੇ ਤੇਰੇ ਕੋਲ ਲਿਖ ਨਹੀਂ ਕਿਸੇ ਇਲੈਕਟਰ ਨੂੰ ਸਰ ਮੈਂ ਕਵਿਤਾ ਲਈ ਤਾਂ ਬਹੁਤ ਜ਼ਿਆਦਾ ਐਕਸਪੀਰੀਅੰਸ ਚਾਹੀਦਾ ਤੇ ਗਜ਼ਲ ਲਈ ਤਾਂ ਬਹੁਤ ਜ਼ਿਆਦਾ ਪੜਾਈ ਚਾਹੀਦੀ ਆ ਸੋ ਮੈਂ ਫ੍ਰੈਸ਼ਰ ਹੀ ਆ ਅਜੇ ਇਸ ਫੀਲਡ ਦੇ ਵਿੱਚ ਪਰ ਮੈਂ ਜੋ ਵੀ ਮੇਰੇ ਵਿਚਾਰ ਹੁੰਦੇ ਨੇ ਜੋ ਵੀ ਕਰੰਟ ਸਿਚੁਏਸ਼ਨਾਂ ਚੱਲ ਰਹੀਆਂ ਹੁੰਦੀਆਂ ਨੇ ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣਾ ਤੇ ਇੱਕ ਬੁਲੰਦ ਆਵਾਜ਼ ਦੇ ਨਾਲ ਸਮਾਜ ਨੂੰ ਮਤਲਬ ਉਸ ਚੀਜ਼ ਵੱਲ ਪ੍ਰੇਰਿਤ ਕਰਨਾ ਇਹ ਮੇਰਾ ਕੰਮ ਹੁੰਦਾ ਹੈ ਜੇ ਮ ਇਹ ਪਤਾਰਾ ਜਿਹੜੀ ਆਖਦੇ ਸਮੇਂ ਦੇ ਕਹਿੰਦਾ ਜੋ ਕਿਸਮ ਦੇ ਵਿੱਚ ਆਪਣੇ ਕੋਲੀਆਂ ਨੂੰ